ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਤੋਰ ਕਰਮ ਦੀਆ ਕਾ ਪੂਤ, ਸੰਤੋਖ ਤਾਪ ਰਖੈ ਜਿਨ ਸੂਤ। ਜੇ ਕੋ ਬੂਝੈ ਸਚਿਆਰ, ਤਬ ਲੈ ਉਪਰ ਕੀਤਾ ਪਾਰ। ਸਤੀ ਔਰ ਪਰੈ ਔਰ ਹੋਰ, ਤਿਤੈ ਪਾਰ ਤਲੇ ਗੁਣ ਜੋਰ। ਜੀ ਜਾ ਸੰਗਾ ਕੈ ਨਾਮ, ਸਭਨਾ ਲਿਖਿਆ ਆਪਣੀ ਕਲਾ ਮੇ। ਉਹ ਲੇਖਾ ਲਿਖ ਜਾਣੈ ਕੋਈ, ਲੇਖਾ ਲਿਖਿਆ ਕੀਤਾ ਹੋਏ। ਕੇਤਾ ਤਣ ਸਵਾਲੇ ਰੂਪ, ਕੇਤੀ ਦਾ ਜਣੇ ਗੁਣ ਕੂਤ। ਕੀਤਾ ਪਸਾ ਹੋਏ ਕੋ ਕਵਾਉ ਤੇ ਤੇ ਹੋਏ ਲਗ ਦਰਿਆ। ਕੁਦਰਤ ਕੌਣ ਕਾ ਵਿਚਾਰ, ਵਾਰਨ ਜਾਵਾਂ ਏਕ ਵਾਰ। ਜੋ ਤੁਧ ਪਾਵੈ ਸਾਈ ਭਲੀ ਕਾਰ, ਤੁਧ ਸਦਾ ਸਲਾਮਤ ਨਿਰੰਕਾਰ। ਅਸੰਗ ਜਪ ਅਸੰਗ ਪਾਉ ਅਸੰਗ ਪੂਜਾ ਅਸੰਗ ਤਪਤਾਉ ਅਸੰਗ ਰਸ ਮੁਖ ਵੇਦ ਪਾਠ ਅਸੰਗ ਜੋਗ ਮਨ ਰਹੇ ਉਦਾਸ ਅਸੰਗ ਭਗਤ ਗੁਣ ਗਿਆਨ ਵਿਚਾਰ। ਅਸੰਗ ਸਤੀ ਅਸੰਗ ਦਾਤਾਰ, ਅਸੰਗ ਸੂਰ ਮੋ ਬਗਸਾਰ ਮੋਹ ਲਿਵ ਲਾਏ ਤਾਰ। ਕੁਦਰਤ ਕੌਣ ਕਾ ਵਿਚਾਰ, ਵਾਰਨ ਜਾਵਾਂ ਏਕ ਵਾਰ। ਜਸ ਪਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਗ ਮੂਰਖ ਅੰਧ ਘੋਰ ਸੰਚੋਰ ਹਰਾਮ ਖੋਰ ਅਸੰਗ ਅਮਰ ਕਰ ਜਾਏ ਜੋਰ ਅਸੰਗ ਲੁਡਾਤਿਆ ਕਮਾਏ ਸੰਗ ਪਾਪੀ ਪਾਪ ਕਰ ਜਾਏ। ਅਸੰਗ ਕੁੜਿਆਰ ਕੁੜੇ ਬਿਰਾਜ ਮਲੀਸ਼ ਮਾਲ ਪਗ ਕਾਇ ਅਸੰਗ ਨਿੰਦਕ ਸਿਰ ਕਰੈ ਪਹਾਰ ਨਾਨਕ ਨੀਚ ਕੈ ਵਿਚਾਰ। ਵਾਰਨ ਜਾਵਾਂ ਏਕ ਵਾਰ ਜੁਦ ਪਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਗ ਨਾਮ ਅਸੰਗ ਥਾਉ ਅਗੰਮ ਅਗੰਮ ਅਸੰਗ ਲੋਏ ਅਸੰਗੈ ਸਿਰ ਪਾਰ ਹੋਏ ਅਖਰੀ ਨਾਮ ਕਰੀ ਸਲਾਹ। ਅਗਰੀ ਅਨ ਗੀਤ ਗੁਣ ਗਾ ਕਰੀ ਲਿਖਣ ਬੋਲਣ ਬਾਣ ਅਕਰਸ ਸੰਜੋ ਵਿਖਾਣ ਜਿਨੈ ਲਿਖੇ ਤਿਸ ਨਾਹੀ। ਜੇ ਫਰਮਾਇ ਦੇ ਤੇ ਪਾਇ ਜੇਤਾ ਕੀਤਾ ਤੇਤਾ ਨਾਮ ਨਾਵੈ ਨਾਹੀ ਕੋ ਥਾਉ। ਕੁਦਰਤ ਕੌਣ ਕਾ ਵਿਚਾਰ ਵਰਨ ਜਾਵਾਂ ਏਕ ਵਾਰ ਜੋ ਪਾਵ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਪਰਿਆਤ ਪੈ ਤੰਦੀ ਪਾਣੀ ਧੋਤੈ ਉਤਰ ਸਖੀ। ਮੂੰਹ ਬਲੀ ਦੀ ਕਪੜ ਹੋਏ ਦੀ ਸਾਬੂਨ ਲਈਆ ਤੋਏ ਪਰਿਆ ਮਤ ਪਾਪਾ ਕੇ ਸੰਗ। ਉਦੋ ਬਿਨਾ ਕੇ ਰੰਗ ਪੁਨੀ ਪਾਪੀ ਆਖਣ ਨਾਹੀ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ। ਨਾਨਕ ਹੁਕਮੀ ਆਉ ਜਾਉ ਤੀਰਥ ਤਪ ਦਿਆ ਦਾਨ ਜੀ ਕੋ ਪਾਵੈ ਤਿਲ ਕਾ ਮਾਲ। ਸੁਣਿਆ ਮਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲਾ ਸਗੁਣ ਤੇਰੇ ਮੈਂ ਨਾਹੀ ਕੋਈ। ਅਣਗੁਣ ਕੀਤੇ ਭਗਤ ਨਾ ਹੋਏ ਸੋ ਤਾਤ ਬਾਣੀ ਪਰਮਾ ਸਤ ਸੁਆਣ ਸਦਾ ਮਨ ਚਾਉ। ਕੌਣ ਵੇਲਾ ਵਕਤ ਕੌਣ ਕੌਣ ਤਿਥ ਕੌਣ ਵਾਰ ਕੌਣ ਸਿਰਤੀ ਮਾਉ ਕਵਣ ਜਿਤੋ ਆਇਆ ਕਾਰ। ਵੇ ਲੰਬਾਈ ਅਬੰਡਤੀ ਜਿਉ ਐ ਲੇਖ ਪੁਰਾਣ ਵਕਤ ਨ ਪਾਇ ਕਾ ਦੀਆ। ਜੇ ਲਿਖਣ ਲੈ ਕੁਰਾਨ ਦੇ ਦਵਾਰ ਨ ਜੋਗੀ ਜਾਣੈ ਰੁੱਤ ਮਾਨ ਨ ਕੋਈ ਜਾਂ ਕਰਤਾ ਸੱਟੀ ਕੋ ਸਾਜੀ। ਆਪੇ ਜਾਣੈ ਸੋਈ ਕਿਵ ਕਰਿ ਆਗਾ ਕਿਵ ਸਲਾਈ ਕਿਵ ਵਰਨੀ ਕਿਵ ਜਾਣੈ ਨਾਨਕ ਆਖਣ ਕੋ ਆਖੈ। ਇਕ ਦੁਇ ਇਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਕਾ ਹੋਏ ਨਾਨਕ ਜੀ ਕੋ ਆਪੋ ਜਾਣੈ।
ਅਗੇ ਗਿਆ ਨ ਸੁਵੈ ਪਾਤਾਲਾ ਪਾਤਾਲ ਆਖੇ ਆਕਾਸ ਆਕਾਸ਼। ਓੜ ਗੋੜ ਪਾਲ ਸਕੇ ਵੇਦ ਕਹਿ ਨਿਕ ਬਾਤ ਸਹਿ ਸਟਾਰੇ ਗਨ ਕਤੀਬਾ ਆਸੁ ਲੇਖ ਧਾਤ। ਲੇਖਾ ਹੋਇ ਤਾ ਲਿਖੀਐ, ਲਿਖਿ ਹੋਇ ਮਨਾਤ ਨਾਨਕ ਵਡਾ ਆਖੀਐ। ਆਪੇ ਜਾਣੇ ਆਪ। ਸਲਾਈ ਸਲਾਈ ਤੇ ਸੁਤ ਨ ਪਾਈਆ। ਨਦੀਆ ਤੇ ਵਾਪ ਹੋਇ ਸਮੁੰਦਰ ਜਾਣੀ ਅਨੁਦਾ ਸੁਲਤਾਨ ਗਿਰਾ ਸੇਤੀ ਮਾਲ ਧਨ ਕੀੜੀ ਤੁਲਨਾ ਵਨੀ। ਜੇ ਮਨ ਨ ਵਿਸਰੈ। ਅੰਦਰ ਸੁਤੀ ਕਹਿਣਾ ਅੰਤ, ਅੰਦਰ ਕਰਨੇ ਦੇਣਾ ਅੰਤ, ਅੰਦਰ ਵੇਖਣ ਸੁਣਨਾ ਅੰਤ, ਅੰਦਰ ਜਾਪੈ ਕੈ ਮਨ ਮੰਤ। ਅੰਦਰ ਜਾਪੈ ਗੀਤਾ ਆਕਾਰੀ, ਅੰਦਰ ਜਾਪੈ ਪਾਰਾਵਾਰ, ਅੰਦਰ ਕਾਰਨ ਕੀਤੀ ਬਿਲ ਲਾਈ। ਤਾਂ ਕੀ ਅੰਤ ਨ ਪਾਈ ਜਾਏ, ਅੰਦਰ ਜਾਣੇ ਕੋਏ। ਬਹੁਤਾ ਕਹੀਐ ਬਹੁਤਾ ਹੋਏ, ਵੱਡਾ ਸਾਹਿਬ ਉੱਚਾ ਤਾ ਉੱਚੇ ਉੱਪਰ ਉੱਚਾ ਨਾਉ। ਏਵੜ ਉੱਚਾ ਹੋਏ ਕੋਇ, ਤਿਸ ਉੱਚੇ ਕੋ ਜਾਣੈ ਸੋਏ। ਜੇਵੜੀ ਆਪ ਜਾਣੇ ਆਪ ਆਪ। ਨਾਨਕ ਨਦਰੀ ਕਰਮੀ ਦਾਤ, ਬਹੁਤਾ ਕਮ ਲਿਖਿਆ ਨ ਜਾਏ। ਵੱਡਾ ਦਾਤਾ ਤਿਲ ਤਮਾਈ, ਕੀਤੇ ਮੰਗੈ ਜੋ ਪਾਰ, ਕਿਤੇ ਗਣਤ ਨਹੀਂ ਵਿਚਾਰ। ਕਿਤੇ ਗਾ ਟੂਟੈ ਵਿਕਾਰ, ਕਿਤੇ ਲੈ ਲੈ ਮੁਕਰ ਪਾਏ, ਕਿਤੇ ਮੂਰਖ ਖਾਈ ਖਾਏ। ਕੇਤੀਆਂ ਦੁਖ ਭੁਖ ਸਨਮਾਰੀ, ਪੈਦਾ ਤੇਰੀ ਦਾਤਾਰ ਬੰਦ ਕਰਾਸੀ ਪਾਣੇ ਹੋਏ। ਔਰ ਅਗਨ ਲਗੇ ਕੋਈ, ਜੇ ਕੋ ਕਾ ਕਿਆ ਕਣ ਪਾਏ, ਜਾਣੇ ਜਿਤੇ ਮਖਾਏ। ਆਪੇ ਜਾਣੇ ਆਪੇ ਦੇ, ਆਗੇ ਸੇ ਪਿਖੇ ਕੇ। ਜਿਸਨੋ ਬਖਸ਼ੈ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਅਮੁਲ ਗਣ ਮਲ ਵਾਪਾਰ ਮੁਲ ਵਾਪਾਰੀ ਮੁਲ ਭੰਡਾਰ ਮੁਲਾ ਮੁੱਲ ਜਾਏ। ਅਮਲ ਬਾਇ ਮੁਲ ਸਮਾਇ ਅਮਲ ਧਰਮ ਅਮਲ ਦੀਵਾਨ ਮਲ ਤੋਲ ਅਮਲ ਪਰਵਾਨ। ਅਮਲ ਬਖਸ਼ੀ ਮੁਲ ਨਿਸ਼ਾਨ, ਅਮਲ ਕਰਮ ਅਮਲ ਕੁਰਬਾਨ। ਮੁਲ ਮੁਲਾ ਕੇ ਨ ਜਾਏ, ਆਕਾ ਗ੍ਰਹਿ ਲਿਵ ਲਾਏ। ਆਗੇ ਵੇਦ ਪਾਠ ਪੁਰਾਣੇ, ਆਗੇ ਬੜੇ ਕਰੇ ਵਖਿਆਣੇ। ਆਗੇ ਵਰਮੇ ਆਗੇ ਇੰਦ, ਆਗੇ ਗੋਪੀ ਦੇ ਗੋਵਿੰਦ, ਆਗੇ ਈਸ਼ਰ ਆਗੇ ਸਿੱਧ। ਆਗੇ ਕੀਤੇ ਕੀਤੇ ਬੁੱਧ, ਆਗੇ ਦਾਨਵ ਆਗੇ ਦੇਵ। ਆਗੇ ਸੁਨ ਮੰਜਨ ਸੇਵ ਕੀਤੇ ਆਗੇ ਆਗਣ ਪਾਈ। ਕੇਤੇ ਕਹਿ ਕਹਿ ਉਠ ਉਠ ਜਾਏ, ਤੀ ਕੀਤੇ ਹੋਰ ਕਰੀ ਤਾਕ ਨ ਸਕੇ ਕੀ ਕੇ। ਜੇਵਡ ਪਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੀ ਕੋ ਆਗੇ ਬੋਲ ਵਿਗਾੜ, ਤਾਂ ਲਿਖੇ ਸਿਰ ਗਾਵਾਰਾ ਗਾਵਾਰ। ਸੋ ਕਰ ਕੀਆ ਸੁ ਕਰ ਕੀਆ, ਜਿਤ ਵੈ ਸਰਬ ਸਮਾਲੇ। ਵਾਜੇ ਨਾਦ ਨੇਕ ਗੰਗਾ ਕੇ ਦੇਵਾ ਮਨਿਆਰੀ ਕੇ ਰਾਗ ਪਰੀ ਸੁਖਈਨ। ਕੇਤੇ ਗਾਵਣ ਯਾਰੇ ਗਾਵੇ ਸੁਨੋ ਪਉਣ ਪਾਣੀ ਵੈਸੰਤਰ। ਗਾਵੇ ਰਾਜਾ ਧਰਮ ਦੁਆਰੀ, ਗਾਵੇ ਚਿਤ ਕੁਸਲ ਜਾਣੈ। ਲਿਖ ਲਿਖ ਧਰਮ ਵਿਚਾਰੀ, ਗਾਵੇ ਈਸ਼ਰ ਬਰਮਾ ਦੇਵੀ ਸੌ ਸਦਾ ਸਵਾਰੀ। ਗਾਵੇ ਇੰਦ ਇੰਦਾਸਣ ਬੈਠੇ ਦੇਵਤਿਆਂ ਦਰ ਨਾਲੇ। ਗਾਵੇ ਸਿੱਧ ਸਮਾਧੀ ਅੰਦਰ, ਗਾਵਨ ਜ਼ਾਤ ਵਿਚਾਰੀ। ਗਾਵਨ ਜਤੀ ਜਤੀ ਸੰਤੋਖੀ, ਗਾਵੇ ਵੀਰ ਕਰਾਰੀ। ਗਾਵਨ ਪਣ ਪਣ ਰਖੀ ਸੱਚੀ ਜੀ ਕੋਈ ਨਾਲੀ। ਗਾਵੇ ਮੋਹਣੀਆਂ ਮਨਮੋਹਨ ਸੁਰਗਾ ਮਝ ਪਿਆਲੀ। ਗਾਵਨ ਰਤਨੋ ਪਾਏ ਤੇਰੀ ਅਠ ਤੀਤ ਨਾਲੀ। ਗਾਵੇ ਜੋਧ ਮਹਾਬਲ ਸੂਰਾ, ਗਾਵੇ ਖਾਣੀ ਚਾਰੇ। ਗਾਵੇ ਖਣ ਮੰਡਲ ਵਰ ਪੰਡਾ ਕਰ ਰਖੀ ਤਾਰੀ। ਸਹੀ ਤਨੂੰ ਗਾਵੇ, ਸਹੀ ਤਨੂੰ ਗਾਵੇ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਗਾਵਨ ਤੇ ਮੈਂ ਜਿਤਨੇ ਆਵਨ। ਨਾਨਕ ਕਿਆ ਵਿਚਾਰੇ, ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨੀ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਣਾ ਜਾਈ। ਸੋ ਪਾਤਸ਼ਾਹੋਂ ਸਾਹਾਂ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਮੁੰਦਾ ਸੰਤੋਖ ਸ਼ਰਮ ਬਚੋਰੀ ਜਾਨਕੀ ਕਰੇ ਬੇਬੂਤ। ਖਿੰਦਾ ਕਾਲ ਕੁਆਰੀ ਕਾ ਜੂ ਡੰਡਾ ਪ੍ਰਤੀਤ। ਆਈ ਬੰਤੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਆਦਿ ਸੀ ਆਦੇਸ ਆਦ ਨੀਲ ਨਾਥ ਨਾਥ ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦੇ ਭੰਡਾਰਨ, ਘਟ ਘਟ ਵਾਜੈ ਨਾਦ। ਆਪ ਨਾਤੀ ਸਭ ਜਾ ਕੀ ਰਿਸ ਦੀ ਅਵਰਾ ਸਾਧ। ਸੰਜੋਗ ਵੰਜੋ ਦੁਇ ਕਾਰ ਚਲਾਵੈ, ਲੇਕੇ ਆਵੈ ਭਾਗ। ਆਦੇਸ ਤਿਸੈ ਆਦੇਸ, ਆਦ ਨੀਲ ਅਨਾਦ ਅਨਾਥ, ਜੁਗ ਜੁਗ ਏਕੋ ਵੇਸ। ਏਕਾ ਮਾਈ ਜੁਗਤ ਵਿਆਈ, ਤਿਨ ਚੇਲੇ ਪਰਵਾਣ। ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀਬਾਣ। ਜਿਤ ਪਾਵੈ ਤਿਵ ਚਲਾਵੈ, ਜਿਵ ਹੋਵੈ ਫੁਰਮਾਨ। ਹੋਵੇ ਕੈ ਨਾ ਨਦਰ ਨ ਆਵੈ, ਬਹੁਤਾਏ ਵਿਡਾਣ। ਆਦਿ ਤਿਸੀ ਆਦੇਸ, ਆਦ ਨੀਲ ਨਾਥ ਨਾਥ, ਜੁਗ ਜੁਗ ਏਕੋ ਵੇਸ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦਿ ਤਿਸੀ ਆਦੇਸ, ਆਦ ਨੀਲ ਨਾਥ ਨਾਥ, ਜੁਗ ਜੁਗ ਏਕੋ ਵੇਸ। ਇਕ ਦੂਜੀ ਬਹੁ ਲਖ ਹੈ, ਲਖ ਹੋਵੈ ਲਖ ਵੀਸ। ਲਖ ਲਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਇਹ ਤਰਾਪਤ ਪੌੜੀਆਂ ਚੜੀਆ ਹੋਏ ਅਕੀਸ। ਸੁਣ ਗੱਲ ਆਕਾਸ ਕੀ ਕੀਟਾਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੇ ਠੀਸ। ਆਖਣ ਜੋ ਪੈਨੇ ਜੋਰ, ਜੋ ਨਾ ਮੰਗਣ ਦੇ ਨ ਜੋਰ, ਜੋ ਨਾ ਜਿਣ ਮਰਣੇ ਜੋਰ, ਜੋ ਨਾ ਰਾਜਮਾਲ ਮਨਸੋਰ, ਜੋ ਨਾ ਸੁਧੀ ਗਿਆਨ ਵਿਚਾਰ, ਜੋ ਨਾ ਜੁਤੀ ਛੁਟੈ ਸੰਸਾਰ। ਜੇ ਸਤ ਜੋਰ ਕਰ ਵੇਖੈ ਸੋਈ, ਨਾਨਕ ਉਤਮ ਨੀਚ ਨ ਕੋਈ। ਰਾਤੀ ਰੁੱਤੀ ਦਿੱਤੀ ਵਾਰ, ਪਉਣ ਪਾਣੀ ਅਗਨੀ ਪਾਤਾਲ। ਤਿਵੇ ਧਰਤੀ ਥਾਪ ਰਖੀ ਮਿਸਾਲ। ਤਿਵੇ ਜੀ ਜੋਤ ਕੈ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਵਿਚਾਰ, ਸਚਾ ਸਚਾ ਦਰਬਾਰ। ਤਿਤੈ ਸੋਹਨ ਪੰਜ ਪਰਵਾਣ, ਨਦੀ ਗਰਮ ਭਵੈ ਨਿਸ਼ਾਨ। ਕਜ ਪਕਾਈ ਉਤੇ ਪਾਏ, ਨਾਨਕ ਗਿਆ ਜਪੈ ਜਾਈ। ਧਰਮ ਗੰਢ ਕਾ ਇਹੋ ਧਰਮ, ਗਿਆਨ ਗੰਢ ਕਾ ਕੋ ਕਰਮ। ਕੇਤੇ ਪਉਣ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਕੇਤੇ ਵਰ ਮੈਂ ਗਾਰਦ ਕੜੀਐ, ਰੂਪ ਰੰਗ ਕੇ ਵੇਸ।
ਕੇਤੇ ਕਰਮ ਭੂਮੀ ਮੇਰ ਕੇਤੇ, ਕੇਤੇ ਤੋ ਉਪਦੇਸ਼, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਕੇਤੇ ਸਿੱਧ ਬੁੱਧਨਾਥ ਕੇਤੇ, ਕੇਤੇ ਦੇਵੀ ਵੇਸ, ਕੇਤੇ ਦੇਵਦਾਨ ਮੁਨ ਕੇਤੇ, ਕੇਤੇ ਰਸ ਸਮੁੰਦ, ਕੇਤੇ ਗਾਣੀ ਕੇਤੇ ਬਾਣੀ, ਕੇਤੇ ਪਾਤ ਨੰਦ, ਕੇਤੇ ਸੁਰਤੀ ਦੇਵ ਕੇਤੀ, ਨਾਨਕ ਅੰਤ ਨ ਅੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਤੈ ਨਾਮ ਬਿਨੋਦ ਕੋਟ ਆਨੰਦ, ਸਰਮ ਖੰਡ ਕੀ ਬਾਣੀ ਰੂਪ, ਤਿਤੈ ਗਾੜਤ ਘੜੀਏ ਬਹੁਤ ਅਨੂਪ, ਤਾਂ ਕੀ ਗਲਾਂ ਕਥੇ ਨ ਜਾਈ, ਜੀ ਕੋ ਗੈ ਪਿਛ ਪਛਤਾਈ। ਤਿਤੈ ਘੜੀਏ ਸੁਤ ਮਤ ਮਨ ਬੁੱਧ, ਤਿਤੈ ਘੜੀਏ ਸੁਰਾ ਸਿਧਾ ਕੀ ਸੁਧ, ਕਰਮ ਖੰਡ ਕੀ ਬਾਣੀ ਜੋਰ, ਤਿਤੈ ਨ ਕੋਈ ਹੋਰ, ਤਿਤੈ ਜੁਦ ਮਾਮਲ ਸੂਰ, ਤਿਨ ਰਾਮ ਰਿਆ ਭਰਪੂਰ, ਤਿਤੈ ਸੀਤੋ ਸੀਤਾ ਮੈਂ ਮਮਾਈ, ਤਾਕੇ ਰੂਪ ਨ ਕਤਨ ਜਾਈ, ਨਾ ਹੋ ਮਰੇ ਨ ਠਾਕੇ ਜਾਈ, ਜਿਨ ਕੇ ਰਾਮ ਵਸੈ ਮਨ ਮਾਹੀ। ਤਿਤੈ ਭਗਤ ਵਸੈ ਕੈ ਲੋਈ, ਕਰੈ ਨ ਸੱਚਾ ਮਨ ਸੋਈ। ਸਾਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ, ਤਿਤੈ ਕਣ ਮਲਵਾ ਭੰਡ, ਜੇ ਗੋਤੀ ਤਾਂ ਅੰਤ ਨ ਅੰਤ, ਤਿਤੈ ਲੋਇ ਲੋਇ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਵੇਖੈ ਵਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਤ ਪਹਾਰਾ ਤੀਰਥ ਸੁਨਿਆਰ, ਹੈਰਣ ਮਤਵੀ ਤਿਆਰ, ਪਉ ਲਾਗੰਦ ਉਤਾਉ, ਪਾਂਡਾ ਪਾਉ ਮਰੇ ਤਿਸ ਢਾਲ, ਘੜੀਐ ਸ਼ਬਦ ਸਜੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਸਭੈ ਛੰਦ ਤਵ ਪ੍ਰਸਾਦ। ਚੱਕਰ ਚਿਹਨ ਹਰ ਬਨ ਜਾਤਰ ਪਦ ਨੇ ਜੀ, ਰੂਪ ਰੰਗ ਹਰੇ ਪੇ ਕੋ ਕਹਿ ਨ ਲਗਤ ਕੀ, ਅਚਲ ਮੂਰਤਨ ਪ ਪ੍ਰਕਾਸ਼ ਮਿਤੁਜ ਕਹੀ ਜੈ। ਓਟ ਇੰਦਰ ਇੰਦਰਾਣ ਸਾਹੀ ਸਾਹਣ ਗਣੀਜੈ। ਤੇਰ ਪੁਣ ਮੇ ਸੁਰ ਨਰ ਅਸੁਰ ਨੇਤ ਨੇਤ ਬੰਤਨ ਕਹਿਤ। ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਰਣਤ ਸੁਮਾਤ ਪੁਜੰ ਪ੍ਰਿਆਤ ਛੰਦ। ਨਮਸਤੁੰਗ ਕਾਲੇ ਨਮਸਤੁੰਗ ਕਿਰਪਾਲੇ ਨਮਸਤੰਗ ਰੂਪੇ ਨਮਸਤੰਗ ਅਨੂਪੇ ਨਮਸਤੰਗ ਪੀਖੇ ਨਮਸਤੰਗ ਲੇਖੇ ਨਮਸਤੰਗ ਕਾਏ ਨਮਸਤੰਗ ਜਾਏ ਨਮਸਤੰਗ ਗੰਜੇ ਨਮਸਤੰਗ ਪੰਜੇ ਨਮਸਤੰਗ ਨਾਮੇ ਨਮਸਤੰਗ ਠਾਮੇ ਨਮਸਤੰਗ ਕਰਮ ਨਮਸਤੰਗ ਧਰਮੰ ਨਮਸਤੰਗ ਨਾਮੰ ਨਮਸਤੰਗ ਤਾਮੰ ਨਮਸਤੰਗ ਜੀਤੇ ਨਮਸਤੰਗ ਬੀਤੇ ਨਮਸਤੰਗ ਬਾਈ ਨਮਸਤੰਗ ਡਾਏ ਨਮਸਤੰਗ ਨੀਲੇ ਨਮਸਤੰਗ ਨਾਦੀ ਨਮਸਤੰਗ ਛੇਦੇ ਨਮਸਤੰਗ ਗਾਦੇ ਨਮਸਤੰਗ ਗੰਜੇ ਨਮਸਤੰਗ ਪੰਜੇ ਨਮਸਤੰਗ ਉਧਾਰੀ ਨਮਸਤੰਗ ਪਾਰੀ ਨਮਸਤੰਗ ਸੋਇਕੈ ਨਮਸਤੰਗ ਨੀਕੈ ਨਮਸਤੰਗ ਭੂਤੇ ਨਮਸਤੰਗ ਜੁਪੇ ਨਮਸਤੰਗ ਨਿਰਕਰਮੇ ਨਮਸਤੰਗ ਨਿਰਭਰਮੇ ਨਮਸਤੰਗ ਨਿਰਦੇਸ਼ੇ ਨਮਸਤੰਗ ਨਿਰਵੇਸੇ ਨਮਸਤੰਗ ਨਿਰਨਾਮੇ ਨਮਸਤੰਗ ਨਿਰਕਾਮੇ ਨਮਸਤੰਗ ਨਿਰਦਾਤੇ ਨਮਸਤੰਗ ਨਿਰਗਾਤੇ ਨਮਸਤੰਗ ਨਿਰਦੂਤੇ ਨਮਸਤੰਗ ਭੂਤੇ ਨਮਸਤੰਗ ਲੋਕੇ ਨਮਸਤੰਗ ਸੁਖੇ ਨਮਸਤੰਗ ਨਿਰਤਾਪੇ ਨਮਸਤੰਗ ਤਾਪੇ ਨਮਸਤੰਗ ਧਰਮਾਨੇ ਨਮਸਤੰਗ ਨਿਦਾਨੇ ਨਮਸਤੰਗ ਗਾਏ ਨਮਸਤੰਗ ਬਾਈ ਨਮਸਤੰਗ ਤ੍ਰਿਵਰਗੇ ਨਮਸਤੰਗ ਸਰਗੇ ਨਮਸਤੰਗ ਪ੍ਰਭੋਗੇ ਨਮਸਤੰਗ ਸੁਜੋਗੇ ਨਮਸਤੰਗ ਰੰਗੇ ਨਮਸਤੰਗ ਪੰਗੇ ਨਮਸਤੰਗ ਗਮੇ ਨਮਸਤੰਗ ਰਮੇ ਨਮਸਤੰਗ ਜਲਾਸਰੇ ਨਮਸਤੰਗ ਨਿਰਾਸਰੇ ਨਮਸਤੰਗ ਜਾਤੇ ਨਮਸਤੰਗ ਪਾਤੇ ਨਮਸਤੰਗ ਅਮਜਬੀ ਨਮਸਤੰਗ ਅਜਬੀ ਆਦਿ ਸੰਗਾਦਿ ਸੇ ਨਮਸਤੰਗ ਅਭਿਸੇ ਨਮਸਤੰਗ ਨਿਰਧਾਮੇ ਨਮਸਤੰਗ ਨਿਰਬਾਮੇ ਨਮੋ ਸਰਬ ਕਾਲੇ ਨਮੋ ਸਰਬ ਜਾਲੇ ਨਮੋ ਸਰਬ ਰੂਪੇ ਨਮੋ ਸਰਬ ਭੂਪੇ ਨਮੋ ਸਰਬ ਕਾਪੇ ਨਮੋ ਸਰਬ ਤਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ ਨਮੋ ਸਤਦੇਵ ਨਮੋ ਸੰਗ ਵਿਵੈ ਨਮੋ ਸੰਗ ਜਨਮੇ ਨਮੋ ਸੁਬਨਮੇ ਨਮੋ ਸਰਬ ਗੌਨੇ ਨਮੋ ਸਰਬ ਪੌਨੇ ਅਨੰਗ ਨਮੋ ਸਰਬ ਪੌਨੇ ਨਮੋ ਸਰਬ ਰੰਗੇ ਨਮੋ ਸਰਬ ਪੰਗੇ ਨਮੋ ਕਾਲ ਕਾਲੇ ਨਮੋ ਸਤ ਦਿਆਲੇ ਨਮੋ ਸੰਗ ਵਰਨੇ ਨਮੋ ਸੰਗ ਮੰਨੇ ਨਮੋ ਜਰਾਰ ਨਮੋ ਕਰਤਾਰ ਨਮੋ ਸਰਬ ਧੰਦੇ ਨਮੋ ਸਤਬੰਦੇ ਨਮੋ ਤਨ ਸਾਖੇ ਨਮੋ ਤਨ ਬਾਕੀ ਨਮੋ ਤੰਗ ਰਹੀਮੇ ਨਮੋ ਤੰਗ ਕਰੀਮੇ ਨਮੋ ਤੰਗ ਅਨੰਤੇ ਨਮੋ ਤੰਗ ਮਹੰਤੇ ਨਮੋ ਤਤ ਰਾਗੇ ਨਮੋ ਸੁਹਾਗੇ ਨਮੋ ਸਰ ਸੋਖ ਨਮੋ ਸਰ ਭੋਗ ਨਮੋ ਸਰਵ ਕਰਤਾ ਨਮੋ ਸਰਵੇ ਅਰਤਾ ਨਮੋ ਜੋਗ ਜੋਗੀ ਨਮੋ ਭੋਗ ਭੋਗੀ ਨਮੋ ਸਰਵ ਦਿਆਲੀ ਨਮੋ ਸਰਬ ਪਾਲੀ। ਚਾਤਰੀ ਛੰਦ ਤਵ ਪ੍ਰਸਾਦ। ਅਰੂਪ ਹੈ ਅਨੂਪ ਹੈ ਅਜੂ ਹੈ ਅਭੂ ਹੈ ਅਲੇਖ ਹੈ ਅਭੇਖ ਹੈ ਅਨਾਮ ਹੈ ਅਕਾਮ ਹੈ ਆਦਿ ਹੈ ਅਭੀ ਹੈ ਅਜੀਤ ਹੈ ਅਭੀਤ ਹੈ ਨਿਰਮਾਨ।